ਇੱਕ ਵਾਰ ਇੱਕ ਰਾਜਾ ਆਪਣੇ ਦਰਬਾਰ ਵਿੱਚ ਰਾਜ ਪੰਡਿਤ ਨੂੰ ਪੁੱਛਦਾ ਹੈ ਕਿ ਗਿਆਨ ਵੱਡਾ ਹੁੰਦਾ ਜਾਂ ਵਿਵਹਾਰ? ਵਿਵਹਾਰ ਯਾਨੀ ਕਿ ਵਰਤਾਵ। ਤਾਂ ਉਹ ਰਾਜ ਪੰਡਿਤ ਰਾਜੇ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਇਸ ਦਾ ਜਵਾਬ ਕੁਝ ਦਿਨਾਂ ਦੇ ਬਾਅਦ ਦੇਵਾਂਗਾ। ਉਸੇ ਰਾਤ ਪੰਡਿਤ ਰਾਜੇ ਦੇ ਖਜ਼ਾਨੇ ਵਿੱਚੋਂ ਕੁਝ ਹੀਰੇ ਚੋਰੀ ਕਰ ਲੈਂਦਾ ਹੈ, ਜਿਸ ਨੂੰ ਉਸ ਰਾਜੇ ਦਾ ਖਜ਼ਾਨਚੀ ਦੇਖ ਲੈਂਦਾ। ਜਦੋਂ ਇਹ ਸਾਰੀ ਗੱਲ ਖਜ਼ਾਨਚੀ ਰਾਜੇ ਨੂੰ ਦੱਸਦਾ ਤਾਂ ਰਾਜਾ ਪੰਡਿਤ ਨੂੰ ਕੁਝ ਨਹੀਂ ਕਹਿੰਦਾ। ਰਾਜਾ ਮਨ ਵਿੱਚ ਸੋਚਦਾ ਹੈ ਕਿ ਹੋ ਸਕਦਾ ਪੰਡਿਤ ਨੂੰ ਕੋਈ ਅਚਾਨਕ ਹੀ ਇਹਨਾਂ ਦੀ ਲੋੜ ਪੈ ਗਈ ਹੋਵੇ ਤੇ ਉਸ ਕੋਲ ਸਮਾਂ ਨਾ ਹੋਵੇ ਕਿ ਉਹ ਮੈਨੂੰ ਪੁੱਛ ਸਕੇ, ਇਸ ਲਈ ਉਹਨਾਂ ਨੇ ਇਹ ਕੰਮ ਕੀਤਾ। ਇਹੀ ਸੋਚ ਕੇ ਰਾਜਾ ਪੰਡਿਤ ਨੂੰ ਕੁਝ ਨਹੀਂ ਕਹਿੰਦਾ, ਪਰੰਤੂ ਇਹ ਸਭ ਕੁਝ ਲਗਾਤਾਰ ਕਈ ਦਿਨ ਚੱਲਦਾ ਰਹਿੰਦਾ ਹੈ। ਇੱਕ ਦਿਨ ਰਾਜਾ ਪੰਡਿਤ ਨੂੰ ਖੁਦ ਦੇਖ ਲੈਂਦਾ ਹੈ ਕਿ ਉਹ ਖਜ਼ਾਨੇ ਵਿੱਚੋਂ ਹੀਰੇ ਚੋਰੀ ਕਰ ਰਿਹਾ ਸੀ। ਇਹ ਦੇਖ ਕੇ ਰਾਜੇ ਨੂੰ ਬਹੁਤ ਦੁੱਖ ਹੁੰਦਾ ਹੈ। ਉਹ ਆਪਣੇ ਮਨ ਵਿੱਚ ਸੋਚਦਾ ਹੈ ਕਿ ਇੰਨਾ ਗਿਆਨੀ ਧਿਆਨੀ ਪੰਡਿਤ ਹੋ ਕੇ ਵੀ ਇਹ ਅਜਿਹਾ ਕੰਮ ਕਰ ਰਿਹਾ। ਰਾਜਾ ਆਪਣੇ ਸਿਪਾਹੀਆਂ ਨੂੰ ਆਦੇਸ਼ ਦਿੰਦਾ ਹੈ ਕਿ ਅਗਲੀ ਸਵੇਰ ਪੰਡਿਤ ਨੂੰ ਰਾਜ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਜਦੋਂ ਅਗਲੀ ਸਵੇਰ ਪੰਡਿਤ ਰਾਜ ਦਰਬਾਰ ਵਿੱਚ ਦਾਖਲ ਹੁੰਦਾ ਤਾਂ ਅੱਜ ਰਾਜਾ ਉਸ ਦੇ ਸਨਮਾਨ ਵਿੱਚ ਖੜ੍ਹਾ ਨਹੀਂ ਹੁੰਦਾ। ਇਹ ਸਭ ਕੁਝ ਦੇਖ ਕੇ ਪੰਡਿਤ ਸਮਝ ਚੁੱਕਿਆ ਹੁੰਦਾ ਕਿ ਇਹ ਕਿਉਂ ਹੋ ਰਿਹਾ ਹੈ, ਪਰੰਤੂ ਇਸ ਤੋਂ ਪਹਿਲਾਂ ਅਜਿਹਾ ਕਦੇ ਨਹੀਂ ਹੋਇਆ ਸੀ। ਰਾਜਾ ਪੰਡਿਤ ਨੂੰ ਬਹੁਤ ਆਦਰ ਸਨਮਾਨ ਦਿੰਦਾ ਸੀ। ਪੰਡਿਤ ਅੰਦਰ ਆਉਂਦੇ ਹੀ ਰਾਜੇ ਦੇ ਸਾਹਮਣੇ ਉਹ ਸਾਰੇ ਹੀਰੇ ਕੱਢ ਕੇ ਰੱਖ ਦਿੰਦਾ ਜੋ ਉਸਨੇ ਚੋਰੀ ਕੀਤੇ ਸਨ ਅਤੇ ਰਾਜੇ ਨੂੰ ਦੱਸਦਾ ਕਿ ਇਹ ਉਹੀ ਸਵਾਲ ਦਾ ਜਵਾਬ ਹੈ ਜੋ ਤੁਸੀਂ ਮੈਨੂੰ ਕੁਝ ਦਿਨ ਪਹਿਲਾਂ ਪੁੱਛਿਆ ਸੀ। ਮੈਂ ਅੱਜ ਵੀ ਉਹੀ ਵਿਦਵਾਨ ਪੰਡਿਤ ਹਾਂ ਜੋ ਕੁਝ ਦਿਨ ਪਹਿਲਾਂ ਸੀ, ਪਰ ਮੇਰੇ ਵਰਤਾਵ ਨੇ ਮੈਨੂੰ ਤੁਹਾਡੇ ਸਾਹਮਣੇ ਬੁਰਾ ਬਣਾ ਦਿੱਤਾ ਹੈ, ਤੁਹਾਡੇ ਸਾਹਮਣੇ ਨੀਚ ਕਰ ਦਿੱਤਾ ਹੈ। ਇਹੀ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਗਿਆਨ ਤੋਂ ਵੱਡਾ ਵਿਵਹਾਰ ਹੁੰਦਾ ਹੈ। ਜੇਕਰ ਤੁਸੀਂ ਸਾਰਿਆਂ ਨਾਲ ਵਧੀਆ ਵਿਵਹਾਰ ਕਰਦੇ ਹੋ ਤਾਂ ਤੁਹਾਨੂੰ ਗਿਆਨੀ ਸਮਝਿਆ ਜਾਏਗਾ, ਪਰੰਤੂ ਜੇ ਤੁਹਾਡਾ ਵਰਤਾਵ ਕਿਸੇ ਪ੍ਰਤੀ ਵਧੀਆ ਨਹੀਂ ਹੈ, ਕਠੋਰ ਹੈ, ਤਾਂ ਤੁਹਾਡਾ ਗਿਆਨ ਵੀ ਕਿਸੇ ਕੰਮ ਦਾ ਨਹੀਂ।